ਇਸ ਤਰ੍ਹਾਂ ਆ ਕੇ ਇੱਥੋਂ ਇਹ ਚੁੰਡੀਆਂ ਨਾਲ ਵੀ ਇਹ ਗੇੜਾ ਨਾਲ ਲੱਗਦਾ ਹੈ, ਜਿੱਥੇ ਵੀ ਜਾ ਕੇ ਸੈਟਿੰਗ ਹੋ ਜਾਂਦੀ ਹੈ 8 ਇੰਚ ਤੇ 10 ਇੰਚ ਤੇ, ਉਸ ਤਰ੍ਹਾਂ ਚੁੰਡੀਆਂ ਨਾਲ ਇਹ ਬੀਜ ਦੀ ਬਿਜਾਈ ਕਰਦੀ ਹੈ, ਬੰਦ ਹੋ ਜਾਂਦੇ ਜੀ।
ਇੱਕ ਵਾਰੀ ਦਾਣਾ ਸਿੱਟ ਕੇ ਤੋਂ ਬਾਅਦ ਬੰਦ ਹੋ ਜਾਂਦਾ, ਰੇਹ ਤੇ ਬੀਜ ਦੀ ਬਚਤ ਹੁੰਦੀ ਹੈ ਇਹਦੇ ਨਾਲ।
ਹਾਂਜੀ, ਆਹ ਝੋਨੇ ਦੀ ਆਪਣੇ ਜਿਹੜੀ ਬੀਰਬਲ ਕੰਪਨੀ ਵੱਲੋਂ ਸਪੈਸ਼ਲ ਤਿਆਰ ਕੀਤੀ ਗਈ ਹੈ ਸਿੱਧੀ ਬਿਜਾਈ ਵਾਲੀ DSR ਕਹਿੰਦੇ ਜੀ।
ਠੀਕ ਆ ਜੀ।
ਇਹਦੀ ਬਾਈ ਜੀ ਆਮ ਨਾਲੋਂ ਬਹੁਤ ਜ਼ਿਆਦਾ ਡਿਫਰੈਂਸ ਹੈ ਇਸ ਮਸ਼ੀਨ ਦੇ ਵਿੱਚ।
ਹਾਂਜੀ।
ਇਹਦੇ ਵਿੱਚ ਕੀ ਹੈ, ਇੱਕ ਤਾਂ ਡਬਲ ਗੇਅਰ ਲੱਗਿਆ ਹੋਇਆ।
ਠੀਕ ਆ ਬਾਈ ਜੀ।
ਡਬਲ ਗੇਅਰ ਦਾ ਮਤਲਬ ਇਹ ਹੈ ਵੀਰੇ, ਇਹ ਜਿਵੇਂ ਇਹ ਨਹੀਂ ਹੈਗੀ ਵੀ ਦੂਜੀਆਂ ਆਮ DSR ਵਾਂਗੂ ਸਿੱਧੀ ਬਿਜਾਈ ਕਰੂਗੀ, ਇਹ ਨਾ ਚੋਬਿਆਂ ਨਾਲ ਵੀ ਲਾਉਂਦੀ ਹੈ, ਜਿਵੇਂ ਚੁੰਡੀਆਂ ਨਾਲ ਵੀ ਲੱਗਦਾ ਹੁੰਦਾ।
ਠੀਕ ਆ ਜੀ। ਠੀਕ ਹੈ ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਆ ਬਲਵਿੰਦਰ ਘੁਮਾਣ ਬਾਈ ਕੋਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਰਾ।
ਤੇ ਅੱਜ ਬਾਈ ਜੀ ਤੁਹਾਨੂੰ ਇੱਕ ਆਪਾਂ ਨਵੀਂ ਚੀਜ਼ ਦਿਖਾਉਣਾ, ਨਵੀਂ ਮਸ਼ੀਨ ਆ, ਝੋਨੇ ਦੀ ਸਿੱਧੀ ਬਿਜਾਈ ਹੁੰਦੀ ਹੈ ਜਿਹਦੇ ਨਾਲ। ਤੇ ਅੱਗੇ ਵੀਡੀਓ 'ਚ ਬਣੇ ਰਹੋ, ਚੰਗੀ ਤਰ੍ਹਾਂ ਜਾਣਕਾਰੀ ਦਊ ਬਾਈ। ਤੇ ਹਾਂਜੀ।
ਹੋਰ ਜੀ ਭਾਜੀ ਠੀਕ ਹੋ? ਭਰਾ ਆਪਣੇ ਕੋਲੇ ਡੀਲਰਸ਼ਿਪ ਹੈ ਜੀ ਬੀਰਬਲ ਕੰਪਨੀ ਦੇ ਸੰਦਾਂ ਦੀ, ਚੀਮਾ ਮੰਡੀ ਵਾਲਿਆਂ ਦੇ।
ਠੀਕ ਹੈ ਜੀ।
ਸਾਰੇ ਇੰਪਲੀਮੈਂਟ ਹੁੰਦੇ ਆ ਛੋਟੇ ਤੋਂ ਲੈ ਕੇ ਵੱਡੇ ਤੱਕ ਆਪਣੇ ਕੋਲੇ।
ਹਾਂਜੀ।
ਜਿਹੜੀ ਅੱਜ ਤੁਹਾਨੂੰ ਖਾਸੀਅਤ ਜਿਹੜਾ, ਕਿਉਂਕਿ ਝੋਨੇ ਦਾ ਸੀਜ਼ਨ ਆਉਣ ਵਾਲਾ, ਕੁਝ ਕੁ ਦਿਨਾਂ ਤੱਕ ਬਿਜਾਈ ਹੋਣੀ ਸ਼ੁਰੂ ਹੋ ਜੂ, ਉਹ ਦਿਖਾਉਣ ਲੱਗਿਆ।
ਹਾਂਜੀ।
ਝੋਨੇ ਦੀ ਆਪਣੇ ਜਿਹੜੀ ਬੀਰਬਲ ਕੰਪਨੀ ਵੱਲੋਂ ਸਪੈਸ਼ਲ ਤਿਆਰ ਕੀਤੀ ਗਈ ਹੈ ਸਿੱਧੀ ਬਿਜਾਈ ਵਾਲੀ DSR ਕਹਿੰਦੇ ਜੀ।
ਠੀਕ ਹੈ ਜੀ।
ਇਹਦੀ ਬਾਈ ਜੀ ਆਮ ਨਾਲੋਂ ਬਹੁਤ ਜ਼ਿਆਦਾ ਡਿਫਰੈਂਸ ਹੈ ਇਸ ਮਸ਼ੀਨ ਦੇ ਵਿੱਚ।
ਹਾਂਜੀ।
ਇਹਦੇ ਵਿੱਚ ਕੀ ਹੈ, ਇੱਕ ਤਾਂ ਡਬਲ ਗੇਅਰ ਲੱਗਿਆ ਹੋਇਆ।
ਠੀਕ ਹੈ ਬਾਈ ਜੀ।
ਡਬਲ ਗੇਅਰ ਦਾ ਮਤਲਬ ਇਹ ਹੈ ਵੀਰੇ, ਇਹ ਜਿਵੇਂ ਇਹ ਨਹੀਂ ਹੈਗੀ ਵੀ ਦੂਜੀਆਂ ਆਮ DSR ਵਾਂਗੂ ਸਿੱਧੀ ਬਿਜਾਈ ਕਰੂਗੀ, ਇਹ ਨਾ ਚੋਬਿਆਂ ਨਾਲ ਵੀ ਲਾਉਂਦੀ ਹੈ, ਜਿਵੇਂ ਚੁੰਡੀਆਂ ਨਾਲ ਵੀ ਲੱਗਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਤੁਸੀਂ ਸੈੱਟ ਕਰਤਾ 4 ਇੰਚ ਤੇ 8 ਇੰਚ ਤੇ, ਜਿੱਥੇ ਵੀ ਇਹਦਾ ਓੜਾ ਤੁਸੀਂ ਸੈੱਟ ਕਰ ਦਿੰਦੇ ਹੋ, ਉੱਥੇ ਉਵੇਂ ਜਿਵੇਂ ਚੁੰਡੀਆਂ ਨਾਲ ਉਨੇ ਇੰਚ ਤੇ ਜਿਵੇਂ ਚੁੰਡੀ ਨਾਲ ਬੀ ਲੱਗਦਾ ਹੁੰਦਾ ਨਾ ਕੱਲਾ ਕੱਲਾ ਦਾਣਾ ਕਰਕੇ, ਉਸ ਤਰ੍ਹਾਂ ਬਿਜਾਈ ਹੁੰਦੀ ਹੈ ਇਹਦੇ ਨਾਲ।
ਹਾਂਜੀ। ਹਾਂਜੀ। ਮਤਲਬ ਬੀਜ ਤੇ ਖਾਦ ਦੀ ਬਚਤ ਹੁੰਦੀ ਹੈ ਇਹਦੇ ਨਾਲ, ਬਰਬਾਦ ਨਹੀਂ ਹੁੰਦੀ।
ਜੀ ਬਾਈ, ਜੀ ਬਾਈ, ਇੱਕ ਤਾਂ ਬਚਤ ਹੁੰਦੀ ਹੈ, ਇੱਕ ਸੋਹਣਾ ਬਹੁਤ ਬਣਦਾ ਵੀਰੇ।
ਹਾਂਜੀ।
ਜਿਵੇਂ ਆਪਾਂ ਚੁੰਡੀਆਂ ਨਾਲ ਆਪਾਂ ਝੋਨਾ ਲਾਉਣੇ ਆ,
ਹਾਂਜੀ। ਬਾਕੀ ਨਾ ਇਹ ਹੋਵੇ ਵੀ ਬੜਾ ਸੰਘਣਾ ਹੋ ਗਿਆ ਨਾ ਬੜਾ ਬਿਰਲਾ ਹੋ ਗਿਆ।
ਜਿਹੜਾ ਝੋਨਾ ਲਾਉਣੇ ਆ ਨਾ ਆਪਾਂ 8 ਤੋਂ 10 ਇੰਚ ਤੇ ਬੂਝਾ ਲੱਗਦਾ ਹੁੰਦਾ ਜਿੱਦਾਂ, ਠੀਕ ਹੈ, ਉਸੇ ਤਰ੍ਹਾਂ ਹੀ ਇਹਦੀ ਬਿਜਾਈ ਹੋਊਗੀ ਚੁੰਡੀਆਂ ਨਾਲ।
ਹਾਂਜੀ। ਹਾਂਜੀ।
ਉਨੇ ਇੰਚ ਤੇ ਹੀ 8 ਇੰਚ ਤੇ ਮੰਨ ਲਓ ਆਪਣੇ ਸਟੈਪ ਬਾਈ ਸਟੈਪ ਦਾਣਾ ਲਾਊਗਾ, ਉਸ ਤਰ੍ਹਾਂ ਹੀ ਉੱਗੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਫਿਰ ਦੂਜੀ ਖਾਸੀਅਤ ਕੀ ਹੈ, ਇਹਦੀ ਹੈਵੀ ਕੁਆਲਿਟੀ ਹੈ, ਲੋਹਾ ਲੂਹਾ ISI ਮਾਰਕਾ ਬਹੁਤ ਵਧੀਆ ਲੱਗਿਆ ਹੋਇਆ।
ਠੀਕ ਹੈ ਜੀ।
ਇਹ ਜਿਹੜੀ ਮਸ਼ੀਨ ਹੈਗੀ ਹੈ, ਇਹ ਆਪਣੇ ਕੋਲੇ 11 ਪੋਰੀ ਹੈ, ਜਿਹਨੂੰ 11 ਟਾਈਨ ਕਹਿੰਦੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜੇ ਕਿਸੇ ਨੂੰ 13 ਪੋਰੀ 15 ਪੋਰੀ ਤਿਆਰ ਕਰਾਉਣੀ ਹੈ ਕਿਸੇ ਵੀ ਭਰਾ ਨੇ ਤਾਂ ਤਿਆਰ ਕਰਾ ਸਕਦਾ।
ਹਾਂਜੀ।
ਜਿਹੜੀ 13 ਪੋਰੀ ਮਸ਼ੀਨ ਹੈ ਜਾਂ 11 ਪੋਰੀ, ਇਹਨੂੰ 35 HP ਦਾ ਟਰੈਕਟਰ ਆਸਾਨੀ ਨਾਲ ਇਹਦੀ ਬਿਜਾਈ ਕਰਦਾ ਹੈਗਾ।
ਠੀਕ ਆ ਬਾਈ ਜੀ।
ਗੇਅਰ ਲੱਗੇ ਹੋਏ ਆ, ਦੇਖ ਲਓ ਸਾਹਮਣੇ ਤੋਂ ਗੇਅਰ ਦੇਖ ਲਓ, ਆਪਾਂ ਪਿੱਛੇ ਜਾ ਕੇ ਵੀ ਦਿਖਾਉਣੇ।
ਡਬਲ ਗੇਅਰ ਲੱਗੇ ਹੋਏ ਆ।
ਇੱਕ ਇਹ ਗੇਅਰ ਆ ਗਿਆ, ਇੱਕ ਪਿਛਲੇ ਇੱਧਰ ਆ ਗਿਆ। ਜਿਹੜਾ ਆਹ ਵਾਲਾ ਗੇਅਰ ਇਹ ਤਾਂ ਹੈਗਾ ਬਿਜਾਈ ਵਾਲਾ, ਜਿੱਦਾਂ ਇਹ ਬੀਜ ਦਾ, ਹਾਂ ਉਹਦੇ ਨਾਲ ਨਹੀਂ, ਇਹ ਹਾਂ ਇਹਦੇ ਨਾਲ ਬੀਜ ਦਾ, ਉਹ ਦੂਜਾ ਉਹ ਖਾਦ ਸੈੱਟ ਉਹਦੇ ਨਾਲ ਹੁੰਦੀ ਹੈ ਕਿ ਖਾਦ ਤੇ ਬੀਜ ਨਾਲ ਰੇਹ ਨਾਲ ਉਹਦੇ ਨਾਲ ਬੀਜ ਦੀ ਸੈਟਿੰਗ ਹੁੰਦੀ ਹੈ।
ਠੀਕ ਆ ਜੀ। ਇਹਦੇ ਨਾਲ ਬੀਜ ਡਿੱਗਦਾ। ਰੇਹ ਪੈਂਦਾ। ਠੀਕ ਆ ਜੀ।
ਠੀਕ ਹੈ ਜੀ। ਪਿੱਛੇ ਦੀ ਆ ਜਾਓ ਇੱਧਰ ਦੀ।
ਦੋਨਾਂ ਦਾ ਤਾਲਮੇਲ ਹੁੰਦਾ।
ਹਾਂ,
ਇਹ ਹੁਣ
ਜਦੋਂ ਇਹ ਚੱਲਦਾ ਨਾ ਇਸ ਤਰ੍ਹਾਂ, ਮਾੜਾ ਜਿਹਾ ਜਸਪ੍ਰੀਤ ਉੱਧਰ ਹੀ ਜਾ ਕੇ ਘੁਮਾਈ ਮਾੜਾ ਜਿਹਾ, ਇਹ ਦਿਖਾਉਣੇ ਆ ਵੀ ਕਿਸ ਤਰ੍ਹਾਂ ਚੁੰਡੀਆਂ ਨਾਲ ਵੀ ਲਾਉਂਦੀ ਹੈ।
ਮੈਂ ਉਧਰੋਂ ਘੁਮਾਉਣਾ ਜਾ।
ਇਹ ਚੋਬਿਆਂ ਵਾਲਾ ਆ ਗਿਆ।
ਚਲੋ ਚਲਾ ਦਿਓ।
ਹਾਂਜੀ, ਘੁਮਾਇਓ ਜੀ ਇਹਨੂੰ ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ ਆ ਕੇ ਇੱਥੋਂ ਇਹ ਚੁੰਡੀਆਂ ਨਾਲ ਵੀ ਇਹ ਗੇੜਾ ਨਾਲ ਲੱਗਦਾ ਹੈ, ਜਿੱਥੇ ਵੀ ਜਾ ਕੇ ਸੈਟਿੰਗ ਹੋ ਜਾਂਦੀ ਹੈ 8 ਇੰਚ ਤੇ 10 ਇੰਚ ਤੇ, ਉਸ ਤਰ੍ਹਾਂ ਚੁੰਡੀਆਂ ਨਾਲ ਇਹ ਬੀਜ ਦੀ ਬਿਜਾਈ ਕਰਦੀ ਬੰਦ ਹੋ ਜਾਂਦੇ ਜੀ।
ਇੱਕ ਵਾਰੀ ਦਾਣਾ ਸਿੱਟ ਕੇ ਤੋਂ ਬਾਅਦ ਬੰਦ ਹੋ ਜਾਂਦਾ, ਰੇਹ ਤੇ ਬੀਜ ਦੀ ਬਚਤ ਹੁੰਦੀ ਹੈ ਇਹਦੇ ਨਾਲ।
ਹਾਂਜੀ ਹਾਂਜੀ, ਇਹਦੇ ਪਿਛਲੇ ਪਾਸੇ ਬਾਈ ਜੀ ਹੈਵੀ ਰੋਲਾ ਲੱਗਿਆ ਹੋਇਆ, ਇਹ ਜਿਹੜੇ ਖੇਤ ਨੂੰ ਸਫਾਈ ਕਰਦਾ ਹੈ। ਇਹਦੇ ਨਾਲ ਉੱਤੇ ਕਵਰ ਲੱਗਿਆ ਹੋਇਆ, ਪੂਰਾ ਘੈਂਟ ਚੀਜ਼ ਹੈ, ਫੱਟੀ ਲੱਗੀ ਹੋਈ ਹੈ, ਇੱਥੇ ਚੜ੍ਹ ਕੇ ਆਸਾਨੀ ਨਾਲ ਬੰਦਾ ਬੀ ਵਗੈਰਾ ਪਾ ਸਕਦਾ, ਸੈੱਟ ਕਰ ਸਕਦਾ। ਜਸਪ੍ਰੀਤ ਉੱਪਰ ਚੜ੍ਹਦੀ ਹੈ, ਮਾੜਾ ਜਿਹਾ ਉੱਪਰ ਦਿਖਾਉਣੇ ਆ ਜਾ ਮਾੜਾ ਜਿਹਾ। ਇਸ ਤੋਂ ਬਾਅਦ ਜਿਹੜੀ ਇੱਕ ਖਾਸੀਅਤ ਹੋਰ ਹੈ, ਜਿਹੜੀ ਆਮ ਮਸ਼ੀਨਾਂ ਦੇ ਵਿੱਚ ਪਹਿਲਾਂ ਕੁਆਲਿਟੀ ਦੇ ਇਹ ਜਿਹੜੇ ਫਾਈਬਰ ਦੇ ਜਾਂ ਪਲਾਸਟਿਕ ਦੇ ਤਵੇ ਲੱਗੇ ਹੁੰਦੇ ਸੀਗੇ, ਡਿਸਕਾਂ ਜਿਹੜੀਆਂ ਬੀ ਵਾਲੀਆਂ, ਇਹ ਬਾਈ ਜੀ ਦੇਗੀ ਤਵੇ ਆ ਸਾਰੇ, ਹਾਂ ਦੇਖਦੇ ਆ, ਇਹ ਖਰਾਬ ਨਹੀਂ ਹੁੰਦੇ, ਨਾ ਇਹਨਾਂ ਨੂੰ ਜਰ ਮਿੱਟੀ ਪਾਉਂਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਈ ਵਾਲੇ ਦੇਖ ਦੇਖ ਜਾਰ ਲੱਗੇ।
ਹਾਂਜੀ, ਅੱਗੇ ਇਹ ਆ ਗਿਆ ਆਪਣੇ ਖਾਦ ਵਾਲਾ ਖੇਲ ਹੈ ਜਿਹੜੀ, ਇਹ ਹੈਗੀ ਕਿ ਬੀ ਵਾਲੀ, ਜਿਹੜੀ ਖਾਦ ਵਾਲੀ ਹੈਗੀ ਇਹ ਅਲੱਗ ਤੋਂ ਖੇਲ ਬਣੀ ਹੋਈ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਹਾਂ, ਕੋਈ ਵੀ ਭਰਾ ਜੀ ਕਿਸੇ ਨੇ ਆਰਡਰ ਕਰਨਾ ਹੈ, ਕੋਈ ਜੇ ਕਿਸੇ ਨੇ ਕੋਈ ਵੀ ਜਿੰਨੇ ਪੋਰੀ ਮੰਨ ਲਓ 11 ਪੋਰੀ, 13 ਪੋਰੀ, 15 ਤੋਂ ਪੋਰੀ ਮਸ਼ੀਨ ਤਿਆਰ ਕਰਾਉਣੀ ਹੈ ਤਾਂ ਆਰਡਰ ਦਿਓ, ਹਫ਼ਤੇ ਦੇ ਵਿੱਚ ਜੇ ਤਿਆਰ ਹੈ ਤਾਂ ਤੁਹਾਨੂੰ ਨਾਲ ਦੀ ਨਾਲ ਤੁਰੰਤ ਮਿਲ ਜੂਗੀ, ਤੇ ਨਹੀਂ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਮਸ਼ੀਨ ਮਿਲ ਜੂਗੀ।
ਹਾਂਜੀ ਹਾਂਜੀ, ਹਫ਼ਤੇ ਤੱਕ ਮਿਲ ਜੂ ਤੇ।
ਹਾਂ, ਅਜੇ ਵੀ ਤਿਆਰ ਮਸ਼ੀਨ ਪਈ ਹੈ ਤਾਂ ਜੀ ਸਦਕੇ ਜਦੋਂ ਮਰਜ਼ੀ ਪਾ ਕੇ ਲੈ ਜੇ। ਇਹ ਕੰਪਨੀ ਦੇ ਜਿਹੜੇ ਹੈਲਪਲਾਈਨ ਨੰਬਰ ਹੈ, ਆਪਣੇ ਡੀਲਰਸ਼ਿਪ ਦੇ ਨੰਬਰ ਤੁਹਾਨੂੰ ਬੋਲ ਦਿੰਦੇ ਆ ਕਿ ਬਾਈ ਅੰਮ੍ਰਿਤਪਾਲ ਦਾ ਨੰਬਰ ਹੈਗਾ ਜੀ 95934042, 95934042।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਮੇਰਾ ਨੰਬਰ ਹੈਗਾ ਜੀ ਬਲਵਿੰਦਰ ਸਿੰਘ 90262 00004।
ਤੇ ਗਾਰੰਟੀ ਦੀ ਗੱਲ ਕਰੀਏ ਜੀ?
ਇੱਕ ਸਾਲ ਦੀ ਪੂਰੀ ਫੁੱਲ ਗਾਰੰਟੀ ਹੈ ਬਾਈ ਜੀ, ਹਰੇਕ ਸੰਦ ਦੀ ਖੇਤ ਦੀ ਗਾਰੰਟੀ ਮਿਲੂਗੀ, ਚਾਹੇ ਲੇਜ਼ਰ ਕਰਾਹਾ ਹੋਵੇ, ਚਾਹੇ DSR ਹੋਵੇ, ਚਾਹੇ ਆਪਣਾ ਰੋਟਾਵੇਟਰ ਹੋਵੇ,
ਹਾਂਜੀ, ਜੇ ਕੋਈ ਪ੍ਰੋਬਲਮ ਹੁੰਦੀ ਹੈ ਖੇਤ ਜਾ ਕੇ ਹੱਲ ਹੋਊ।
ਖੇਤ ਦੀ ਸਰਵਿਸ ਹੋਊਗੀ, ਫੁੱਲ ਵਾਰੰਟੀ ਹੋਊਗੀ ਇੱਕ ਸਾਲ ਦੀ ਮਸ਼ੀਨ ਦੀ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੀ ਗੱਲ ਤਾਂ ਕੋਈ ਦਿੱਕਤ ਆਉਂਦੀ ਹੀ ਨਹੀਂ, ਪਰ ਕਈ ਵਾਰੀ ਮਸ਼ੀਨਰੀ ਹੈ, ਕੋਈ ਦਿੱਕਤ ਆਉਂਦੀ ਵੀ ਹੈ ਤਾਂ ਖੇਤ ਦੇ ਵਿੱਚ ਹੀ ਤੁਹਾਨੂੰ ਸਰਵਿਸ ਮਿਲੂਗੀ, ਕਿਤੇ ਜਾਣ ਆਉਣ ਦੀ ਲੋੜ ਨਹੀਂ, ਫੋਨ ਕਰ ਦਿਓ ਬਸ, ਬੰਦੇ ਉੱਥੇ ਹਾਜ਼ਰ ਹੋਣਗੇ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ
ਇੱਕ ਮੌਕਾ ਲਾਜ਼ਮੀ ਦਿਓ ਬਾਈ।
ਹਾਂਜੀ, ਇੱਕ ਵਾਰੀ ਸੇਵਾ ਦਾ ਮੌਕਾ ਲਾਜ਼ਮੀ ਹੈ ਤੇ ਉਹ ਤੁਹਾਡਾ ਫੁੱਲ ਮਾਨ ਤਾਨ ਕਰਾਂ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀ ਦਰਸ਼ਕ ਭਰਾ ਆਉਂਦਾ ਤੁਹਾਡੀ ਵੀਡੀਓ ਦੇਖ ਕੇ 5000 ਸਿੱਧਾ ਸਾਨੂੰ ਆਪਦੀ ਸਕਰੀਨਸ਼ਾਟ ਦਿਖਾ ਦੇ, ਅਸੀਂ ਰੇਟ ਤੋਂ ਸਿੱਧਾ ਹੀ ਡਿਸਕਾਊਂਟ ਕਰਦਾ।
ਹਾਂਜੀ, ਠੀਕ ਆ ਬਾਈ ਜੀ।
ਠੀਕ ਹੈ ਜੀ, ਧੰਨਵਾਦ ਆ ਭਰਾ, ਤੁਸੀਂ ਸਾਡੇ ਲਈ ਟਾਈਮ ਦਿੱਤਾ ਜੀ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ।
ਧੰਨਵਾਦ ਜੀ।
ਹਾਂਜੀ ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।